ਬਹੁਤ ਹੀ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਪੀੜਾ ਪੰਜਾ ਨਹੀਂ ਚੱਲਿਆ ਜਿਹੜੀ ਕੌਨਸਟੇਬਲ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ ਪਰ ਅੱਜ ਤੁਹਾਨੂੰ ਪੀੜਾ ਪੰਜਾ ਚੱਲਦਾ ਵੀ ਦਿਖਾਵਾਂਗੇ ਔਰ ਭਗਵੰਤ ਮਾਨ ਨੇ ਜਿਹੜਾ ਪੰਜਾਬ ਦੇ ਲੋਕਾਂ ਦਾ ਯਾਨੀ ਇੱਕ ਤਰ੍ਹਾਂ ਦਾ ਦਿੱਲੀ ਜਿੱਤ ਲਿਆ ਕਿਉਂਕਿ ਅਕਸਰ ਪੰਜਾਬ ਦੇ ਵਿੱਚ ਕੋਈ ਗੱਲ ਫੈਲੀ ਆ ਅੱਗਾਂ ਵਾਂਗ ਜਿਹੜੀ ਹੁਣ ਇਹ ਖਬਰ ਫੈਲ ਗਈ ਆ ਇਹ ਜਿਹੜੀ ਤੁਹਾਡੇ ਸਾਹਮਣੇ ਤਰਾਂਗੇ ਹੈਰਾਨ ਕਰ ਦੇਣ ਵਾਲੀ ਖਬਰ ਹੈ ਜਿਹੜਾ ਕਿ ਪਹਿਲੀ ਵਾਰ ਤੁਸੀਂ ਐਸਾ ਮੁੱਖ ਮੰਤਰੀ ਦਾ ਐਕਸ਼ਨ ਪੂਰੇ ਪੰਜਾਬ ਵਾਸੀਆਂ ਨੇ ਇੱਕੋ ਹੀ ਗੱਲ ਧਰੀ ਸੀ ਭਗਵੰਤ ਮਾਨ ਦੇ ਸਾਹਮਣੇ ਕਿ ਆਪਣੇ ਜਿਹੜੇ ਕਿ ਮੁਲਾਜ਼ਮ ਨੇ ਤੁਸੀਂ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲੈਂਦੇ ਪਰ ਇੱਕ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਜਿਹੜੀ ਦੀ ਕੋਠੀ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਜਿਹੜੀ ਇਹਦੀ ਕੋਠੀ ਹੈ ਉਹਦੇ ਤੇ ਪੀੜਾ ਪੰਜਾ ਚਲਾ ਕੇ ਦਿਖਾਓ ਪਰ ਭਗਵੰਤ ਮਾਨ ਨੇ ਦੇਰ ਹੀ ਸਹੀ ਪਰ ਜਿਹੜਾ ਬਹੁਤ ਵੱਡਾ ਐਕਸ਼ਨ ਕੀਤਾ ਤੁਹਾਡੇ ਸਾਹਮਣੇ ਦਿਖਾਵਾਂਗੇ ਤਾਂ ਵੀ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਕਿ 2027 ਦੇ ਵਿੱਚ ਆਉਣ ਵਾਲਾ ਸਮਾਂ ਬੜਾ ਇੱਕ ਭਿਆਨਕ ਬਣਿਆ ਹੋਇਆ ਇਹਨਾਂ ਦੇ ਲਈ ਜਿਹੜਾ ਕਿ ਭਾਈ ਅਮਰਪਾਲ ਸਿੰਘ ਦੇਖੋ ਦੋ ਪਾਰਟੀਆਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਆ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਯਾਨੀ ਸਿੱਧਾ ਕਹੀਏ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ ਪਰ ਫੇਰ ਪੰਜਾਬ ਦੇ ਲੋਕ ਇਸੇ ਹੀ ਪਾਰਟੀ ਤੋਂ ਅੱਕ ਕੇ ਪਿਛਲੀਆਂ ਸਰਕਾਰਾਂ ਨੂੰ ਯਾਦ ਕਿਉਂ ਕਰਨੇ ਲੱਗ ਪਏ ਕਿਵੇਂ ਭਗਵੰਤ ਮਾਨ ਨੇ ਅੱਜ ਦੇ ਕੋਈ ਵੀ ਕੰਮ ਨਹੀਂ ਕੀਤਾ ਸੀ ਔਰ ਅੱਜ ਜਿਹੜਾ ਐਕਸ਼ਨ ਕੀਤਾ ਕਿਉਂ ਕੀਤਾ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ ਇਹ ਜੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਵਾਂਗਾ ਕਿਉਂਕਿ ਭਾਈ ਅਮਰਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਨਵੀਂ ਪਾਰਟੀ ਦੇ ਨਾਲ ਉੱਭਰ ਰਿਹਾ ਹੈ ਸੀਐਮ ਮਾਨ ਨੂੰ ਲੱਗਦਾ ਕਿ ਜੇਕਰ ਕੋਈ ਮੈਨੂੰ ਟੱਕਰ ਦੇ ਸਕਦਾ ਹੈ ਤਾਂ ਉਹ ਭਾਈ ਅਮਰਪਾਲ ਸਿੰਘ ਹੈ ਤਾਂ ਤੁਹਾਨੂੰ ਸੀਐਮ ਮਾਨ ਦਾ ਇੱਕ ਹੈਰਿਆ ਐਕਸ਼ਨ ਦਿਖਾਵਾਂਗੇ ਕਿ ਜਿਹਨੂੰ ਦੇਖਣ ਦੇ ਲਈ ਪੰਜਾਬ ਦੀ ਜਨਤਾ ਬੜੀ ਉਤਾਵਲੀ ਹੈ ਕਿ ਭਗਵਾਨ ਤਮਾਨ ਨੇ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਸਿਵਾਏ ਉਹਦੇ ਉੱਤੇ ਕਾਰਵਾਈ ਕਰਨ ਤੋਂ ਉਹਦੇ ਘਰ ਦੇ ਉੱਤੇ ਬਲਡੋజర్ ਨਹੀਂ ਚਲਾਇਆ ਪਰ ਅੱਜ ਤੁਹਾਨੂੰ ਇਸੇ ਬਲਡੋజర్ ਦੀ ਪੂਰੀ ਕਹਾਣੀ ਤੁਹਾਡੇ ਸਾਹਮਣੇ ਇੱਕ ਵੀਡੀਓ ਧਰਾਂਗੇ ਕਿ ਪੂਰਾ ਸਪਸ਼ਟੀਕਰਨ ਹੋ ਜਾਣਾ ਸਾਰੇ ਲੋਕਾਂ ਦੇ ਸਾਹਮਣੇ ਕਿ ਸੀਏ ਮਾਨ ਬਹੁਤ ਵੱਡੇ ਨਿਰਣੇ ਲੈ ਚੁੱਕੇ ਨੇ ਬਹੁਤ ਵੱਡਾ ਐਕਸ਼ਨ ਕਰ ਚੁੱਕੇ ਨੇ ਅੱਜ ਤੁਹਾਨੂੰ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ ਕਿਵੇਂ ਹੁੰਦਾ ਪੂਰੀ ਖਬਰ ਦਿਖਾਵਾਂਗੇ ਪਹਿਲਾਂ ਆ ਬਿਆਨ ਸੁਣ ਲਓ ਸੀਏ ਮਾਨ ਕੀ ਕਹਿ ਰਹੇ ਨੇ ਸੁਣੋ ਕੰਨਾ ਪੜਾ

पकड़ी गई है, आपने तो उनको, उनकी है। ने उनके जो के जिनके पर्चे थे उनके घर भी डिमोलिश कर दिए उनकी प्रॉपर्टी लेकिन ओवरडोज से अभी तक कोई मौत की खबर नहीं आई है आप सबसे पहले हमने जो वो है वो अपडेट किए रीहेप सेंटरों को अपडेट किया उन्होंने चार चार महीने की दवाइयां वहां रखी ਫਿਰ ਅਸੀਂ ਸਪੌਟ ਕੀਤਾ ਕਹਾਂ-ਕਹਾਂ ਨਸ਼ਾ ਦਿੱਕਤਾ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਅਸੀਂ ਬਹੁਤ ਵੱਡਾ ਐਕਸ਼ਨ ਲੈ ਲਿਆ ਕਈ ਕਿੱਲੋ ਹੈਰਨ ਫੜੀ ਗਈ ਹੈ ਇੱਕ ਬਠਿੰਡੇ ਦੇ ਵਿੱਚ ਫੜੀ ਗਈ ਹੈ ਜਿਹੜੀ ਕੁੜੀ ਫੜੀ ਗਈ ਆ ਅਮਨਦੀਪ ਕੌਰ ਦਾ ਵੀ ਨਾਮ ਲੈ ਦਿੱਤਾ ਪਰ ਹੁਣ ਪੰਜਾਬ ਦੇ ਲੋਕ ਸੀਐਮ ਨੂੰ ਕਿਉਂ ਕੋਸ ਰਹੇ ਨੇ ਕਹਿੰਦੇ ਆਪਦੇ ਮੁਲਾਜ਼ਮਾਂ ਤੇ ਐਕਸ਼ਨ ਨਹੀਂ ਲੈਂਦਾ ਬੀਤੇ ਦੇ ਵਿੱਚ ਇਨਾਰੇ ਸਰਪੰਚ ਬੰਨਿਓ ਗੋਲੀ ਚਲਾਈ ਜਾਂਦੀ ਐ ਇੱਕ ਇਨਸਪੈਕਟਰ ਦੇ ਉੱਤੇ ਉਹਦੇ ਤੇ ਵੀ ਬਹੁਤ ਵੱਡਾ ਐਕਸ਼ਨ ਲੈ ਲਿਆ ਕਿਵੇਂ ਲੈਨੇ ਕਿੱਥੇ ਆਹੋ ਜਿਹੜਾ ਸਰਪੰਚਾ ਪਿੰਡ ਦਾ ਉਹਦੇ ਤੇ ਐਕਸ਼ਨ ਲੈ ਕੇ ਕਿੱਥੇ ਚਗਵਾ ਕੇ ਛੱਡ ਦਿੱਤਾ ਬਹੁਤ ਵੱਡੇ ਵੱਡੇ ਐਕਸ਼ਨ ਲੈ ਰਹੇ ਆ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਰਹੇ ਨੇ ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਕਰਵਾ ਦਿੱਤੀ ਅਸੀਂ ਆਮਾਨ ਨੇ ਆਪਣੇ ਸਰਪੰਚ ਨੂੰ ਜੇਲ੍ਹ ਭੇਜ ਦਿੱਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕੀ ਹੈ ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ ਜਨਤਾ ਚਾਹੁੰਦੀ ਸੀ ਕਿ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਐਕਸ਼ਨ ਲੈਣ ਆਪਣੇ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੋਸ਼ ਕੀਤੇ ਨੇ ਇੱਕ ਪਾਸੇ ਕਰਨਲ ਵੀ ਕੁੱਟਿਆ ਜਾਂਦਾ ਉਹ ਵੀ ਇੱਕ ਮਾਮਲਾ ਬਹੁਤ ਵੱਡਾ ਉੱਪਰ ਕੇ ਸਾਹਮਣੇ ਆਉਂਦਾ ਪਰ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ ਤਾਂ ਫੇਰ ਭਗਵੰਤ ਮਾਨ ਦੀ ਇੱਕ ਬਹੁਤ ਜ਼ਿਆਦਾ ਭੰਡੀ ਹੋ ਜਾਂਦੀ ਹੈ ਪੂਰੇ ਪੰਜਾਬ ਦੇਸ਼ ਭਰ ਦੇ ਵਿੱਚ ਮੋਲਖਪੜ ਦੇ ਵਿੱਚ ਗੱਲ ਉੱਡ ਜਾਂਦੀ ਹੈ ਕਿ ਭਗਵੰਤ ਮਾਨ ਸਾਹਿਬ ਆਪਣੇ ਮੁਲਾਜ਼ਮਾਂ ਨੂੰ ਜਾਣ ਬੁੱਝ ਕੇ ਵਿਚਾਰ ਰਹੇ ਨੇ ਪਰ ਅੱਜ ਹੋਇਆ ਕੀ ਹੈ ਪੰਜਾਬ ਦੀ ਜਨਤਾ ਸਾਰਾ ਜਾਣਦੀ ਹੈ ਪੰਜਾਬ ਵਾਲਿਓ ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਨਾ ਕਿ ਜਿੰਨੇ ਵੀ ਤੁਸੀਂ ਸਾਡੇ ਪੰਜਾਬ ਦੇ ਸਾਡੇ ਆ ਮਾਵਾ ਭੈਣਾ ਬਜ਼ੁਰਗ ਬੱਚੇ ਜਿੰਨੇ ਵੀ ਦੇਖ ਰਹੇ ਹੋ ਇਸ ਵੀਡੀਓ ਨੂੰ ਤਾਂ ਯਾਰਾ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ ਕਿਉਂਕਿ ਪੰਜਾਬ ਨੂੰ ਇਹ ਸਰਕਾਰ ਨੇ ਉਹ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਸਾਡਾ ਪੰਜਾਬ ਨਾ ਤਾਂ ਕਦੇ ਨਿਕਲ ਸਕਦਾ ਤੇ ਨਾ ਹੀ ਕਦੇ ਨਿਕਲਣਾ ਤੇ ਨਾ ਹੀ ਕਿਤੇ ਹਿੱਲ ਸਕਦਾ ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਤੋਂ ਕਈ ਮਹੀਨਿਆਂ ਤੋਂ ਯਾਨੀ ਇਹ ਚਰਚਾ ਕਰਦਾ ਆ ਰਿਹਾ ਕਿ 80% ਆਬਾਦੀ ਕੱਲੀ ਨੌਜਵਾਨੀ ਦੇ ਵਿੱਚੋਂ ਖਤਮ ਹੋ ਚੁੱਕੀ ਹੈ ਕਦੋਂ ਨਾਲ ਹੋਈ ਹੈ ਚਿੱਟੇ ਦੇ ਨਾਲ ਹੋਈ ਹੈ ਕਿਉਂਕਿ ਚਿੱਟੇ ਲਿਆਉਣ ਵਾਲੀ ਵੱਡੇ ਪੱਧਰ ਤੇ ਇਹ ਸਰਕਾਰ ਸਾਬਤ ਹੋਈ ਹੈ ਕੋਈ ਐਕਸ਼ਨ ਨਾਤਾ ਇਹਨਾਂ ਨੇ ਅਮਨਦੀਪ ਕੌਰ ਦੇ ਉੱਤੇ ਲਿਆ ਤੇ ਨਾ ਹੀ ਆਪਣੇ ਸਰਪੰਚ ਦੇ ਉੱਤੇ ਲਿਆ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ ਵਜ੍ਹਾ ਕੀ ਆ ਮਾਮਲਾ ਕੀ ਆ ਡਰ ਕਿਸ ਗੱਲ ਦਾ ਤੁਹਾਨੂੰ ਕਿਉਂਕਿ ਜਿਹੜੀ 2027 ਦੇ ਵਿੱਚ ਵੋਟਾਂ ਪੈਣੀਆਂ ਨੇ ਨਵੀਂ ਸਰਕਾਰ ਬਣਨੀ ਹੈ ਤਾਂ ਨੂੰ ਇਹਨਾ ਵੀ ਡਰਨੀ ਹੈਗਾ ਕਿਵੇਂ ਤੁਸੀਂ ਖੁਦ ਮੰਨ ਚੁੱਕੇ ਹੋ ਕਿ ਭਾਈ ਸਾਡੇ ਕੋਲ ਸਿਰਫ 2 ਸਾਲ ਹੋਰ ਨੇ মিডিਆ ਦੇ ਵਿੱਚ ਖੁਦ ਭਗਵੰਤ ਮਾਨ ਨੇ ਮੰਨੀ ਹੈ ਇਹ ਗੱਲ ਇਹਦਾ ਮਤਲਬ ਕੀ ਹੈ ਕਿ 2 ਸਾਲ ਹੋਰ ਨੇ ਇਹਨਾਂ 2 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਪੰਜਾਬ ਦੇ ਪੂਰੀ ਨੌਜਵਾਨੀ ਦੇ ਨਾਲ ਜਿਹੜੀ ਲੁੱਟ ਹੋਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਆਪਣੀ ਅੱਖਾਂ ਦੇ ਨਾਲ ਦੇਖੋਗੇ ਕਿਵੇਂ ਪੰਜਾਬ ਇਕੋ ਸਿੱਧੀ ਦੇ ਵਿੱਚ ਲੈ ਜਾਂਦਾ ਇਹਨਾਂ ਨੇ ਜਿੱਥੋਂ ਦੁਬਾਰਾ ਉੱਭਰਨ ਦੇ ਲਈ ਬਹੁਤ ਸਮਾਂ ਲੱਗ ਜਾਣਾ ਤਾਂ ਹੁਣ ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਡੇ ਪੱਧਰ ਤੇ ਆਪਦਾ ਫਰਜ ਸਮਝ ਕੇ ਕਿ ਕੱਲੇ-ਕੱਲੇ ਪੰਜਾਬੀ ਦਾ ਫਰਜ ਹੈ ਇਸ ਗੱਲ ਨੂੰ ਕਿ ਭਾਈ ਸ਼ੇਅਰ ਕਰਨੀ ਹੈ ਗਰੁੱਪਾਂ ਦੇ ਵਿੱਚ ਤਾਂ ਕਿ ਹਰ ਇੱਕ ਨਾਗਰਿਕ ਤੱਕ ਹਰ ਇੱਕ ਪੰਜਾਬੀ ਤੱਕ ਇਹਦਾ ਮੈਸੇਜ ਆਵੇ ਕਿ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਲਿਆ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀਨ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ